ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੋਂ ਸ਼ੁਰੂਆਤ ਕਰਾਂਗੇ। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦੇ ਸਿੰਚਾਈ ਵਿਭਾਗ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਰੋੜਾਂ ਰੁਪਏ ਦਾ ਘੋਟਾਲਾ। KRT News Network ਦੇ ਟੌਪ ਸੋਰਸਸ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ। ਨਵੇਂ ਟੈਂਡਰ ਅਲਾਟਮੈਂਟ 'ਚ ਸਿੰਚਾਈ ਵਿਭਾਗ ਦੇ ਅਫਸਰਾਂ ਦੀ ਕਾਰਗੁਜ਼ਾਰੀ ਤੇ ਇਹ ਵੱਡੇ ਸਵਾਲ ਖੜੇ ਕਰਦਾ ਹੈ।
ਜੀ ਮਹਿਕ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਵੇਲੇ ਮੈਂ ਡੰਪ ਸਾਈਟ ਦੇ ਉੱਪਰ ਮੌਜੂਦ ਹੈਗਾ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡਾ ਜਿਹੜਾ ਡੰਪ ਸਾਈਟ ਇੱਥੇ ਬਣਾਈ ਗਈ ਹੈ ਔਰ ਜਿਹੜਾ ਹੈਗਾ ਔਰ ਇਹਨੂੰ ਜਿਹੜਾ ਆ ਉਹ ਜਿਹੜਾ ਮਹਿੰਗੀ ਕੋਸਟ ਦੇ ਨਾਲ ਜਿਹੜਾ ਇੱਥੇ ਲਿਆਇਆ ਗਿਆ ਟਰਾਂਸਪੋਰਟ ਕਰਕੇ ਸਰਕਾਰ ਵੱਲੋਂ, ਉਹਨੂੰ ਜਿਹੜਾ ਇੰਨਾ ਸਸਤਾ ਜਿਹੜਾ ਵੇਚਿਆ ਜਾ ਰਿਹਾ ਹੈ।
ਐਕਸਕੇਵੇਟਡ ਮਟੀਰੀਅਲ
ਜਿਹੜਾ ਇਹ ਅਧਿਕਾਰੀ ਹੈਗੇ ਨੇ ਸਿੰਚਾਈ ਵਿਭਾਗ ਦੇ, ਕਿਤੇ ਨਾ ਕਿਤੇ ਉਹਨਾਂ ਦੀ ਮਿਲੀ ਭਗਤ ਹੈਗੀ ਹੈ। ਔਰ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹ ਰਿਹਾ ਕਿ ਜੇ ਕੋਈ ਅਧਿਕਾਰੀ ਹੈ, ਕੋਈ ਵੀ ਕੋਈ ਕੰਮ ਕਰਦਾ ਗਲਤ ਤਰੀਕੇ ਨਾਲ, ਤਾਂ ਉਹਦੇ ਪਿੱਛੇ ਕੋਈ ਨਾ ਕੋਈ ਸ਼ਹਿ ਜਿਹੜੀ ਹੈ ਹੁੰਦੀ ਹੈ ਔਰ KRT News Network ਉਸ ਸ਼ਹਿ ਜਿਹੜਾ ਵਿਅਕਤੀ ਹੈ ਉਸ ਸਾਰੇ ਮਾਮਲੇ ਦੇ ਵਿੱਚ ਉਹਦੀ ਵੀ ਜਿਹੜੀ ਸੱਚਾਈ ਹੈ ਲੋਕਾਂ ਸਾਹਮਣੇ ਲੈ ਕੇ ਆਵੇਗਾ। ਐਕਸਕੇਵੇਟਡ ਮਟੀਰੀਅਲ ਜਿਹੜਾ, ਜਿਹਨੂੰ ਆਪਾਂ ਖੁਦਾਈ ਕੀਤਾ ਹੋਇਆ ਮਾਲ ਕਹਿ ਸਕਦੇ ਆ, ਤੇ ਡੰਪ ਕੀਤਾ ਹੋਇਆ ਔਰ ਜਿਸ ਨੂੰ ਬੜੇ ਸਸਤੇ ਰੇਟ ਦੇ ਵਿੱਚ ਵੇਚਿਆ ਜਾ ਰਿਹਾ। ਬੜੀ ਜਲਦਬਾਜ਼ੀ ਦੇ ਵਿੱਚ ਜਗ੍ਹਾ ਨੂੰ, ਇਸ ਡੰਪ ਨੂੰ ਖਾਲੀ ਕਰਨ ਦੀ ਕਵਾਇਦ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਕਿਤੇ ਨਾ ਕਿਤੇ ਅਧਿਕਾਰੀਆਂ ਦਾ ਇੱਥੇ ਮਿਲੀਭਗਤ ਹੋਣਾ ਉਹਨਾਂ ਦੀ ਕਾਰਜ ਪ੍ਰਣਾਲੀ ਉੱਪਰ ਸਵਾਲ ਜਿਹੜਾ ਉਹ ਖੜਾ ਕਰਦਾ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼, ਔਰ ਮੈਂ ਹਾਂ ਤੁਹਾਡੇ ਨਾਲ ਮਹਿਕ ਰੰਧਾਵਾ। ਅੱਜ ਗੱਲ ਕਰਾਂਗੇ ਉਸ ਮੁੱਦੇ ਦੇ ਬਾਰੇ ਜਿਹੜਾ ਅਸੀਂ 8 ਫਰਵਰੀ 2025 ਨੂੰ KRT News Network ਤੇ ਪ੍ਰਮੁੱਖਤਾ ਦੇ ਨਾਲ ਚੁੱਕਿਆ ਸੀ। ਅੱਜ ਉਸ ਮੁੱਦੇ ਦੇ ਬਾਰੇ ਗੱਲਬਾਤ ਕਰਾਂਗੇ। ਆਖਿਰ ਕਿਸ ਦੀ ਸ਼ਹਿ ਤੇ ਹੋਇਆ ਹੈ ਇਹ ਕਰੋੜਾਂ ਰੁਪਏ ਦਾ ਘੋਟਾਲਾ? ਸਰਕਾਰੀ ਖਜ਼ਾਨੇ ਦਾ ਆਖਿਰ 25 ਕਰੋੜ ਦਾ ਚੋਰ ਕੌਣ ਹੈ? ਇਮਾਨਦਾਰੀ ਦੀ ਦੁਹਾਈ ਦੇਣ ਵਾਲੀ ਸਰਕਾਰ ਦੇ ਨੱਕ ਹੇਠਾਂ ਹੋਇਆ ਹੈ ਇੰਨਾ ਵੱਡਾ ਘੋਟਾਲਾ। ਅਫਸਰਾਂ ਦੀ ਸਾਂਠ ਗਾਂਠ ਦੇ ਨਾਲ ਵੇਚਿਆ ਗਿਆ ਸਿੰਚਾਈ ਵਿਭਾਗ ਦੇ ਵੱਲੋਂ ਐਕਸਕੇਵੇਟਿਡ ਮਟੀਰੀਅਲ। ਪੂਰੀ ਜਾਣਕਾਰੀ ਦੇਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ 8 ਫਰਵਰੀ 2025 ਨੂੰ ਇਹ ਮੁੱਦਾ ਚੁੱਕਿਆ ਸੀ KRT News Network ਤੇ ਕਿ ਜਿਹੜਾ ਇਹ ਮਟੀਰੀਅਲ ਹੈ, ਇਹ ਕੌੜੀਆਂ ਦੇ ਭਾਅ ਵੇਚਿਆ ਗਿਆ।
ਔਰ ਇਸੇ ਮੁੱਦੇ ਨੂੰ ਲੈ ਕੇ ਅਸੀਂ ਚੀਫ ਇੰਜੀਨੀਅਰ ਸਾਹਿਬ ਸ਼ੇਰ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਸੀ ਔਰ ਉਹਨਾਂ ਨੇ ਸਾਡੇ ਕੈਮਰੇ ਤੇ ਔਨ ਰਿਕਾਰਡ ਕਿਹਾ ਸੀ ਕਿ ਇੱਦਾਂ ਦਾ ਕੋਈ ਡਾਕੂਮੈਂਟੇਸ਼ਨ ਜਿਹੜਾ ਉਹ ਤਿਆਰ ਨਹੀਂ ਹੋਇਆ, ਇੱਦਾਂ ਦਾ ਕੋਈ ਟੈਂਡਰ ਜਿਹੜਾ ਅਲੋਟ ਨਹੀਂ ਹੋਇਆ। ਅੱਜ ਮੈਂ ਉਹੀ ਟੈਂਡਰ ਲੈ ਕੇ ਆਈ ਹਾਂ, ਉਹੀ ਐਗਰੀਮੈਂਟ ਲੈ ਕੇ ਆਈ ਹਾਂ, ਉਹੀ ਡਾਕੂਮੈਂਟ ਤੁਹਾਡੇ ਸਾਹਮਣੇ ਰੱਖ ਰਿਹਾ ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਕੋਈ ਡਾਕੂਮੈਂਟ ਜਿਹੜਾ ਉਹ ਨਹੀਂ ਬਣਿਆ। ਇਹ ਉਹੀ ਡਾਕੂਮੈਂਟ ਦੀ ਮੈਂ ਗੱਲ ਕਰ ਰਹੀ ਹਾਂ ਜਿਹੜਾ 4 ਫਰਵਰੀ 2025 ਨੂੰ ਬਣਿਆ ਸੀਗਾ ਔਰ ਚੀਫ ਇੰਜੀਨੀਅਰ ਸਾਹਿਬ ਨੇ ਬੜੀ ਹੀ ਬੇਬਾਕੀ ਦੇ ਨਾਲ ਕਿਹਾ ਸੀ ਕਿ ਕੋਈ ਡਾਕੂਮੈਂਟ ਨਹੀਂ ਬਣਿਆ ਔਰ ਜਿਹੜਾ ਮਾਲ ਅਸੀਂ ਵੇਚਣਾ ਉਹ ਅਸੀਂ ਆਪਣੇ ਅਕੋਰਡਿੰਗਲੀ ਵੇਚਣਾ ਹੈ। As a responsible chief engineer ਉਹਨਾਂ ਨੇ ਕਿਹਾ ਕਿ ਕੋਈ ਡਾਕੂਮੈਂਟੇਸ਼ਨ ਨਹੀਂ ਬਣਿਆ ਔਰ ਇਹ ਜਿਹੜਾ ਮਾਲ ਵੇਚਣਾ ਹੈ ਉਹ ਮੈਂ ਆਪਣੇ ਅਕੋਰਡਿੰਗਲੀ ਦੇਖਾਂਗਾ, ਅਸੀਂ ਦੇਖਣਾ ਹੈ ਕਿ ਕਿਸ ਭਾਅ ਦੇ ਵਿੱਚ ਇਸ ਨੂੰ ਵੇਚਣਾ ਹੈ। ਸੋ ਦੱਸ ਦਈਏ ਕਿ ਇਸ ਜਿਹੜੀ ਐਕਸਕੇਵੇਟਿਡ ਮਟੀਰੀਅਲ ਦਾ ਜਿਹੜਾ ਭਾਅ ਹੈ, ਜਿਹੜੀ ਇਹਦੀ ਰਿਜ਼ਰਵ ਪ੍ਰਾਈਸ ਹੈ, ਮਿਨੀਮਮ 12.5 ਰੁਪਏ ਹੈ, 12.30, ਪਰ ਇਸ ਨੂੰ ਵੇਚਿਆ ਗਿਆ, ਇਸ ਡਾਕੂਮੈਂਟ ਦੇ ਵਿੱਚ ਲਿਖਿਆ ਗਿਆ 5.60 ਪੈਸੇ ਪਰ ਕਿਊਬਿਕ ਫਿਟ ਦੇ ਹਿਸਾਬ ਦੇ ਨਾਲ ਇਸ ਨੂੰ ਵੇਚਿਆ ਗਿਆ। ਸਭ ਤੋਂ ਪਹਿਲਾਂ ਇਹ ਰਿਕਾਰਡਿੰਗ ਸੁਣੋ ਚੀਫ ਇੰਜੀਨੀਅਰ ਸ਼ੇਰ ਸਿੰਘ ਹੋਣਾ ਦੀ, ਜਿਹੜੀ 8 ਫਰਵਰੀ 2025 ਨੂੰ ਉਹਨਾਂ ਨੇ ਸਾਡੇ KRT news ਦੇ ਕੈਮਰੇ ਤੇ ਔਨ ਰਿਕਾਰਡ ਕਿਹਾ ਕਿ ਕੋਈ ਡਾਕੂਮੈਂਟੇਸ਼ਨ ਨਹੀਂ ਹੋਇਆ ਔਰ as a responsible chief engineer ਮੈਂ ਇਹ ਕਹਿ ਰਿਹਾ। ਸੁਣੋ ਜ਼ਰਾ।
ਪਰ ਸਾਡੀ ਜਾਣਕਾਰੀ ਜੋ ਸਾਡੇ ਤੱਕ ਪਹੁੰਚੀ ਹੈ ਕਿ ਡਾਕੂਮੈਂਟੇਸ਼ਨ ਪ੍ਰਪੇਅਰ ਆਲਮੋਸਟ ਹੋ ਗਈ ਹੈ।
ਉਹ ਸਾਰੇ ਰੌਲਾ ਮੈਮ, ਮੈਂ as a responsible chief engineer ਤੁਹਾਡੇ ਨਾਲ ਗੱਲ ਕਰ ਰਿਹਾ। ਮੈਮ, ਮੈਂ as a responsible chief engineer ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਲੋਕੀ ਮੈਨੂੰ ਕਹਿ ਰਹੇ ਨੇ ਵੀ ਬਾਹਰ ਦੀ ਜਗ੍ਹਾ ਤੇ ਸਰਕਾਰੀ ਰੇਟ 5.5 ਰੁਪਏ ਹੈ, ਤੁਸੀਂ 5.5 ਰੁਪਏ ਤੇ ਲਗਾਓ।
ਜੀ ਜੀ। ਜੀ ਜੀ।
ਲੇਕਿਨ ਉਹ ਤਾਂ ਮੈਂ ਦੇਖਣਾ ਨਾ ਜੀ ਕਿੰਨੇ ਤੇ ਮੇਰਾ ਮਾਲ ਵਿਕ ਸਕਦਾ ਹੈ।
ਜੀ ਜੀ।
ਜੀ ਜੀ, ਆਹ ਹੈ, ਠੀਕ ਹੈ ਨਾ, ਕੋਈ ਡਾਕੂਮੈਂਟੇਸ਼ਨ ਨਹੀਂ ਹੈਗੀ।
ਤੁਹਾਡੇ ਹੀ ਸਰ ਡਿਪਾਰਟਮੈਂਟ ਤੁਹਾਡੇ ਹੀ ਡਿਪਾਰਟਮੈਂਟ 'ਚੋਂ ਸਾਡੇ ਸੂਤਰ ਨੇ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਬਹੁਤ ਜਲਦ KRT News Network ਇਸ ਗੱਲ ਦਾ ਬਹੁਤ ਜਲਦ ਖੁਲਾਸਾ ਕਰੇਗਾ।
ਚਲੋ ਤੁਹਾਡੇ ਠੀਕ ਹੈ ਜੀ, ਠੀਕ ਹੈ, ਠੀਕ ਠੀਕ।
Thank you very much sir.
ਔਰ ਤੁਸੀਂ ਸੁਣਿਆ ਹੋਵੇਗਾ ਚੀਫ ਇੰਜੀਨੀਅਰ ਸਾਹਿਬ ਨੇ ਕੀ ਕਿਹਾ ਕਿ ਕੋਈ ਡਾਕੂਮੈਂਟੇਸ਼ਨ ਨਹੀਂ ਹੋਇਆ, ਇੱਦਾਂ ਦਾ ਕੋਈ ਟੈਂਡਰ ਜਿਹੜਾ ਹੈ ਉਹ ਅਲੋਟ ਨਹੀਂ ਹੋਇਆ। ਪਰ ਇਹ ਪ੍ਰੂਫ ਨੇ, ਇਹ ਕਾਗਜ਼, ਇਹ ਪ੍ਰੂਫ ਨੇ, ਇਹ ਡਾਕੂਮੈਂਟ ਪ੍ਰੂਫ ਨੇ ਕਿ ਜਿਹੜਾ ਟੈਂਡਰ ਦੀ ਜਿਸ ਦੇ ਬਾਰੇ ਅਸੀਂ ਗੱਲ ਕਰ ਰਹੇ ਸੀ ਉਹ ਟੈਂਡਰ ਅਲਾਟ ਹੋ ਚੁੱਕਿਆ। ਔਰ ਅਲਾਟ ਕਦੋਂ ਹੋਇਆ, ਡੇਟ ਮੈਂਸ਼ਨ ਹੈ, 4th day of February 2025। ਪੜ੍ਹ ਕੇ ਸੁਣਾ ਦਿੰਦੇ ਹਾਂ। This agreement is made on 4th day of February of 2025 between Executive Engineer SPK Allied Works Division, Shahpur Kandi Township, on behalf of, ਇਹ ਉਹੀ ਚੀਫ ਇੰਜੀਨੀਅਰ ਹੈ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਔਰ ਉਹੀ ਕਹਿ ਰਹੇ ਸੀ ਕਿ ਕੋਈ ਇੱਦਾਂ ਦਾ ਟੈਂਡਰ ਅਲਾਟ ਨਹੀਂ ਹੋਇਆ ਔਰ ਨਾ ਹੀ ਕੋਈ ਡਾਕੂਮੈਂਟ ਬਣਿਆ। ਔਰ ਇਸੀ ਚੈਨਲ ਤੇ ਡੰਕੇ ਦੀ ਚੋਟ ਤੇ ਕਿਹਾ ਸੀ ਕਿ ਬਹੁਤ ਜਲਦ ਇਸ ਚੀਜ਼ ਦਾ ਪਰਦਾਫਾਸ਼ ਕਰਾਂਗੇ। ਔਰ ਤੁਹਾਨੂੰ ਦੱਸ ਦਈਏ, 25 ਕਰੋੜ 10 ਲੱਖ 54,100 ਰੁਪਏ ਦਾ ਘੋਟਾਲਾ ਇਹਨਾਂ ਅਫਸਰਾਂ ਨੇ ਕੀਤਾ। ਔਰ ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਚੀਫ ਇੰਜੀਨੀਅਰ ਸਾਹਿਬ ਨੇ ਬੜੇ ਬੇਬਾਕੀ ਦੇ ਨਾਲ ਝੂਠ ਬੋਲਿਆ ਸੀ। KRT News Network ਵੱਲੋਂ ਇਸ ਘੋਟਾਲੇ 'ਚ ਆਪਣੀ ਤਫਤੀਸ਼ ਦੇ ਦੌਰਾਨ ਚੀਫ ਇੰਜੀਨੀਅਰ ਸਾਹਿਬ ਨੂੰ ਪੁੱਛਿਆ ਗਿਆ ਕਿ ਉਹਨਾਂ ਦੇ ਵੱਲੋਂ ਆਖਿਆ ਗਿਆ ਸੀ ਕਿ ਕੋਈ ਡਾਕੂਮੈਂਟ ਤਿਆਰ ਨਹੀਂ ਕੀਤਾ ਗਿਆ, ਪਰ ਆਪਣੀ ਕਰਤੂਤਾਂ ਤੇ ਪਰਦਾ ਪਾਉਂਦੇ ਹੋਏ ਮੁਲਾਜ਼ਮ ਭੁੱਲ ਗਏ ਅਤੇ ਮੀਡੀਆ ਨੂੰ ਦੇ ਰਹੇ ਨੇ ਝੂਠੇ ਬਿਆਨ। ਆਪਣੇ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹਾਂਗੇ ਕਿ ਇਸ ਐਕਸਕੇਵੇਟਿਡ ਮਟੀਰੀਅਲ ਦੇ ਚੀਫ ਇੰਜੀਨੀਅਰ ਦੇ ਹਿਸਾਬ ਦੇ ਨਾਲ ਕੋਈ ਡਾਕੂਮੈਂਟ ਨਹੀਂ ਬਣੇ। ਉਹ ਐਕਸੀਐਨ ਦੇ ਸਾਹਿਬ, ਔਰ ਦੱਸ ਦਈਏ ਕਿ ਇਸ ਡਾਕੂਮੈਂਟ ਤੇ ਨੋਟਰੀ ਸਟੈਂਪ ਵੀ ਹੈ ਔਰ ਨਾਲ ਨਾਲ ਐਕਸੀਐਨ ਸਾਹਿਬ ਦੇ ਸਾਈਨ ਵੀ ਨੇ, ਪਰ ਇਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਡਾਕੂਮੈਂਟ ਬਣੇ ਨੇ ਜਾਂ ਨਹੀਂ ਬਣੇ ਨੇ, ਜਾਂ ਟੈਂਡਰ ਅਲਾਟ ਹੋਇਆ ਹੈ ਜਾਂ ਫਿਰ ਨਹੀਂ ਹੋਇਆ। ਪਰ ਇਹ ਕਾਗਜ਼ ਝੂਠ ਨਹੀਂ ਬੋਲ ਸਕਦੇ। ਇਹ ਉਹੀ ਕਾਗਜ਼ ਨੇ, ਇਹ ਉਹੀ ਡਾਕੂਮੈਂਟ ਨੇ ਜਿਹਦੇ ਬਾਰੇ ਗੱਲ ਕੀਤੀ ਸੀ ਅਸੀਂ 8 ਫਰਵਰੀ 2025 ਨੂੰ। ਔਰ ਦੱਸ ਦਈਏ ਕਿ ਜਿਹੜਾ ਰਿਜ਼ਰਵ ਪ੍ਰਾਈਸ ਹੈ ਉਹ 12.5 ਰੁਪਏ ਹੈ, ਪਰ ਇਸ ਟੈਂਡਰ ਦੇ ਵਿੱਚ ਜਿਹੜਾ ਹੈ ਉਹ ਪ੍ਰਾਈਸ ਰੱਖਿਆ ਗਿਆ 5.60 ਪੈਸੇ ਔਰ ਬੜੀ ਤੇਜ਼ੀ ਦੇ ਨਾਲ ਇਸ ਮਾਲ ਨੂੰ ਵੇਚਿਆ ਗਿਆ, ਕੌੜੀਆਂ ਦੇ ਭਾਅ ਇਸ ਮਾਲ ਨੂੰ ਵੇਚਿਆ ਗਿਆ ਔਰ ਸਰਕਾਰ ਨੂੰ ਚੂਨਾ ਲੱਗਿਆ 25 ਕਰੋੜ 10 ਲੱਖ 54,100 ਰੁਪਏ ਦਾ। ਸੋ ਜੇ ਅਪਰੋਕਸੀਮੇਟਲੀ ਜੇ ਫਿਗਰ ਮੰਨੀ ਜਾਏ ਤੇ 40 ਤੋਂ 50 ਕਰੋੜ ਦੇ ਵਿੱਚ ਵਿੱਚ ਜਿਹੜਾ ਲਮਸਮ ਇਹ ਸਰਕਾਰ ਨੂੰ ਲਾਸ ਹੋਇਆ। ਆਖਿਰ ਕਿਸ ਦੀ ਸ਼ਹਿ ਤੇ ਐਡਾ ਵੱਡਾ ਘੁਟਾਲਾ ਹੋ ਗਿਆ, ਇਹ ਸਵਾਲ ਹੈ। ਹੁਣ ਸਵਾਲ ਇਹ ਆਂਦਾ ਹੈ ਕਿ ਇੰਨਾ ਵੱਡਾ ਘੁਟਾਲਾ ਇਹ ਅਫਸਰਾਂ ਨੇ ਆਖਿਰ ਕੀਤਾ ਕਿਉਂ ਹੈ? ਕਿਸੇ ਨਿੱਜੀ ਇਨਸਾਨ ਨੂੰ ਜਾਂ ਫਿਰ ਕਿਸੇ ਹੋਰ ਰਾਜਨੀਤਿਕ ਲੋਕ ਨੂੰ ਫਾਇਦਾ ਪਹੁੰਚਾਉਣ ਦੇ ਵਾਸਤੇ ਇਹ ਜਿਹੜਾ ਪੰਜਾਬ ਸਰਕਾਰ ਨੂੰ ਇੰਨਾ ਘਾਟਾ ਖਾਣਾ ਪਿਆ?
ਆਪਣੇ ਦਰਸ਼ਕਾਂ ਦੇ ਵੱਲੋਂ KRT News Network ਅੱਜ ਸਵਾਲ ਪੁੱਛਦਾ ਹੈ ਕਿ ਪੰਜਾਬ ਦੇ ਵਿੱਚ ਇਮਾਨਦਾਰੀ ਦੀ ਸਰਕਾਰ ਆਈ ਔਰ ਕਿਆ ਇਮਾਨਦਾਰੀ ਦੀ ਉਹ ਸਰਕਾਰ ਇਹਨਾਂ ਅਫਸਰਾਂ ਤੇ ਐਕਸ਼ਨ ਲਏਗੀ, ਕੀ ਕਾਰਵਾਈ ਕਰੇਗੀ? ਇਹ ਸਵਾਲ ਪੁੱਛਦੇ ਹੈ। ਇਮਾਨਦਾਰੀ ਦੀ ਦੁਹਾਈ ਦੇਣ ਵਾਲੀ ਸਰਕਾਰ ਦੇ ਹੁੰਦੇ ਇਹ ਇੰਨਾ ਵੱਡਾ ਘੋਟਾਲਾ ਕਿਵੇਂ ਹੋ ਗਿਆ? ਮੈਂ ਮਹਿਕ ਰੰਧਾਵਾ ਇਸੇ ਚੈਨਲ ਤੇ ਕਿਹਾ ਸੀ KRT News Network ਤੇ ਕਿ ਬਹੁਤ ਜਲਦ ਇਸ ਘੋਟਾਲੇ ਦਾ ਪਰਦਾਫਾਸ਼ ਅਸੀਂ ਕਰਾਂਗੇ ਔਰ ਅੱਜ ਇਸ ਘੋਟਾਲੇ ਦਾ ਪਰਦਾਫਾਸ਼ ਕਰ ਰਹੇ ਹਾਂ। ਸਾਡਾ ਸਵਾਲ ਹੈ ਸਰਕਾਰ 'ਚ ਬੈਠੇ ਆਗੂਆਂ ਨੂੰ ਕਿ ਕਿਸ ਦੀ ਸ਼ਹਿ ਤੇ ਹੋਇਆ ਹੈ ਪੰਜਾਬ ਦੇ ਵਿੱਚ ਕਰੋੜਾਂ ਰੁਪਏ ਦਾ ਘੋਟਾਲਾ? 42 ਕਰੋੜ ਦਾ ਮਾਲ ਜਿਹੜਾ ਹੈ ਉਹ 17 ਕਰੋੜ ਦੇ ਵਿੱਚ ਵੇਚਿਆ ਗਿਆ ਬਹੁਤ ਜਲਦਬਾਜ਼ੀ ਦੇ ਵਿੱਚ। ਔਰ ਜਿਹੜੇ ਚੀਫ ਇੰਜੀਨੀਅਰ ਸਾਹਿਬ ਉਹਨਾਂ ਨੇ 8 ਫਰਵਰੀ 2025 ਨੂੰ ਸਾਡੇ ਚੈਨਲ ਤੇ ਬਿਆਨ ਦਿੱਤਾ KRT News Network ਤੇ ਕਿ ਇੱਦਾਂ ਦਾ ਕੋਈ ਡਾਕੂਮੈਂਟ ਨਹੀਂ ਬਣਿਆ, ਕੋਈ ਟੈਂਡਰ ਅਲਾਟ ਨਹੀਂ ਹੋਇਆ। ਮੈਂ ਦੱਸਣਾ ਚਾਹਾਂਗੀ ਉਹਨਾਂ ਨੂੰ ਔਰ ਸਾਡੇ ਦਰਸ਼ਕਾਂ ਨੂੰ ਕਿ 4 ਫਰਵਰੀ 2025 ਨੂੰ ਇਹ ਜਿਹੜੇ ਐਗਰੀਮੈਂਟ ਨੇ ਤਿਆਰ ਹੋ ਚੁੱਕੇ ਸੀ ਬਿਹਾਫ ਆਫ ਚੀਫ ਇੰਜੀਨੀਅਰ ਸਾਹਿਬ ਦੇ, ਸਾਈਨ ਹੋਏ ਨੇ ਐਕਸੀਅਨ ਨਿਤਿਨ ਸੂਦ ਹੋਣਾਂ ਦੇ। ਇਹ ਉਹੀ ਕਾਗਜ਼ਾਤ ਤੁਹਾਡੇ ਸਾਹਮਣੇ ਜਿਹੜੇ ਅਸੀਂ ਡੰਕੇ ਦੀ ਚੋਟ ਤੇ ਕਿਹਾ ਸੀ ਇੱਥੇ ਬੈਠ ਕੇ ਕਿ ਬਹੁਤ ਜਲਦ ਪਰਦਾਫਾਸ਼ ਕੀਤਾ ਜਾਵੇਗਾ। ਔਰ ਇੰਨਾ ਹੀ ਨਹੀਂ, ਨੋਟਰੀ ਦੀ ਸਟੈਂਪ ਹੈ ਇਸ ਤੇ, ਗਵਰਨਮੈਂਟ ਆਫ ਇੰਡੀਆ the stamp. ਔਰ ਮੈਂ ਪੁੱਛਣਾ ਚਾਹਾਂਗੀ ਕਿ ਆਖਿਰਕਾਰ ਇਹ ਕਿਸ ਦੀ ਸ਼ਹਿ ਦੇ ਉੱਤੇ ਐਡਾ ਵੱਡਾ ਘੋਟਾਲਾ ਇਹਨਾਂ ਨੇ ਕੀਤਾ ਹੈ? ਔਰ ਹੁਣ ਗੱਲਬਾਤ ਕਰਾਂਗੇ ਐਕਸੀਅਨ ਨਿਤਿਨ ਸੂਦ ਹੋਣਾਂ ਦੇ ਨਾਲ ਕਿ ਆਖਿਰ ਉਹ ਇਸ ਤੇ ਕੀ ਸਫਾਈ ਦਿੰਦੇ ਨੇ।
ਨਮਸਕਾਰ, ਮੈਂ ਮਹਿਕ ਰੰਧਾਵਾ ਗੱਲ ਕਰ ਰਹੀ ਹਾਂ। ਇਹ ਸਰ 8 ਤਰੀਕ ਨੂੰ, 8 ਫਰਵਰੀ 2025 ਨੂੰ, ਐਕਸੀਅਨ ਸਾਹਿਬ।
ਹਾਂਜੀ ਮੈਡਮ, ਕਾਹਦੇ ਰਿਗਾਰਡਿੰਗ ਹੋਈ ਸੀ?
ਹਾਂਜੀ ਸਰ, ਮੇਰੀ ਗੱਲ ਹੋਈ ਸੀ ਟੈਂਡਰ ਅਲਾਟਮੈਂਟ ਨੂੰ ਲੈ ਕੇ ਜਿਹੜਾ ਸ਼ਾਹਪੁਰ ਕੰਡੀ ਦੇ ਵਿੱਚ ਹੋਇਆ ਹੈ, ਰਣਜੀਤ ਸਾਗਰ ਡੈਮ।
ਮੈਡਮ, ਤੁਸੀਂ ਆਫਿਸ ਆਵਰਸ 'ਚ ਨਹੀਂ ਗੱਲ ਕਰਦੇ, ਛੁੱਟੀ ਵਾਲੇ ਦਿਨ ਤੁਸੀਂ ਬਾਰ-ਬਾਰ ਫੋਨ ਕਰੀ ਜਾ ਰਹੇ ਹੋ। ਤੁਸੀਂ ਆਫਿਸ ਆਵਰਸ 'ਚ ਨਹੀਂ ਗੱਲ ਕਰਦੇ, ਛੁੱਟੀ ਵਾਲੇ ਦਿਨ ਤੁਸੀਂ ਬਾਰ-ਬਾਰ ਫੋਨ ਕਰੀ ਜਾ ਰਹੇ ਹੋ। ਮੈਂ ਕੋਈ ਕੰਪੀਟੈਂਟ ਅਥਾਰਟੀ ਨਹੀਂ ਹੈ ਜਿਹੜਾ ਮੈਂ ਕਿਸੇ ਵੀ ਹੱਕ ਤੇ ਬਿਆਨ ਦੇਵਾਂ, ਠੀਕ ਹੈ? ਜਾਂ ਤਾਂ ਤੁਸੀਂ ਹੈਡ ਆਫ the department ਨਾਲ ਗੱਲ ਕਰੋ ਜਾਂ ਤੁਸੀਂ ਗਵਰਨਮੈਂਟ ਨਾਲ ਗੱਲ ਕਰੋ, ਤੇ ਮੇਰੇ ਨਾਲ ਗੱਲ ਕਰਨ ਦਾ ਮਤਲਬ ਹੀ ਨਹੀਂ ਹੈਗਾ ਤੁਹਾਡਾ।
ਅੱਛਾ ਸਰ, ਤੁਹਾਡੇ ਥਰੂ ਹੀ ਜਿਹੜਾ ਟੈਂਡਰ ਅਲਾਟ ਹੋਇਆ ਹੈ, ਤੁਹਾਡੇ ਸਿਗਨੇਚਰ ਹੋਏ ਨੇ, ਫਿਰ ਤੁਸੀਂ ਕਿਉਂ ਨਹੀਂ ਆਥੋਰਾਈਜ਼ ਹੈਗੇ?
ਸੋ ਤੁਸੀਂ ਸੁਣਿਆ ਕਿ ਕਿਵੇਂ ਆਪਣੀ ਚੋਰੀ ਫੜੇ ਜਾਣ ਤੇ ਸਵਾਲਾਂ ਨੂੰ ਗੋਲਮੋਲ ਕਰਦੇ ਦਿਖਾਈ ਦਿੱਤੇ ਨੇ ਸਰਕਾਰੀ ਮੁਲਾਜ਼ਮ। ਹੁਣ ਗੱਲ ਕਰਦੇ ਹਾਂ ਮਾਈਨਿੰਗ ਮਿਨਿਸਟਰ ਡਾਕਟਰ ਬਲਬੀਰ ਸਿੰਘ ਹੋਣਾ ਦੇ ਨਾਲ, ਆਖਿਰ ਉਹ ਇਸ ਮਾਮਲੇ ਦੇ ਉੱਤੇ ਕੀ ਐਕਸ਼ਨ ਲੈਂਦੇ ਨੇ ਔਰ ਕੀ ਕੁਝ ਕਹਿੰਦੇ ਨੇ। ਨਮਸਕਾਰ ਮੰਤਰੀ ਸਾਹਿਬ।
ਹਾਂਜੀ, ਨਮਸਕਾਰ।
ਮੰਤਰੀ ਸਾਹਿਬ, ਮੈਂ ਮਹਿਕ ਰੰਧਾਵਾ ਗੱਲ ਕਰ ਰਹੀ ਹਾਂ KRT News Network ਤੋਂ।
ਅੱਛਾ, KRT News, ਹਾਂਜੀ।
ਹਾਂਜੀ। ਮੰਤਰੀ ਸਾਹਿਬ, ਤੁਹਾਨੂੰ ਇੱਕ ਸਵਾਲ ਕਰਨਾ ਸੀਗਾ।
ਜੀ।
ਇਹ ਜਿਹੜਾ ਟੈਂਡਰ ਅਲਾਟ ਹੋਇਆ ਹੈ ਇਰੀਗੇਸ਼ਨ ਡਿਪਾਰਟਮੈਂਟ 'ਚ ਰਣਜੀਤ ਸਾਗਰ ਡੈਮ 'ਚ, ਜਿਹੜਾ ਐਕਸਕੇਵੇਟਿਡ ਮਟੀਰੀਅਲ ਹੈਗਾ ਹੈ, ਉਹ ਜਿਹੜਾ 5.5 ਰੁਪਏ ਦੇ ਵਿੱਚ ਉਹਨੂੰ ਜਿਹੜਾ ਵੇਚਿਆ ਜਾ ਰਿਹਾ। ਤੁਹਾਡੇ ਧਿਆਨ 'ਚ?
ਹੁਣ ਹੋਇਆ?
ਹਾਂਜੀ ਸਰ, ਤੁਹਾਡੇ ਧਿਆਨ 'ਚ ਮੈਟਰ ਹੋਏਗਾ। ਸਾਡੇ ਸਰ, ਇਹ ਸਾਡੇ ਨਾ ਤੁਹਾਡੇ ਹੀ ਡਿਪਾਰਟਮੈਂਟ 'ਚ, ਸਿੰਚਾਈ ਵਿਭਾਗ ਦੇ ਵਿੱਚ ਸਾਡੀ ਚੀਫ ਇੰਜੀਨੀਅਰ ਸਾਹਿਬ ਨਾਲ ਗੱਲਬਾਤ ਹੋਈ ਸੀਗੀ ਔਰ ਸ਼ੇਰ ਸਿੰਘ ਹੋਰਾਂ ਦੇ ਨਾਲ।
ਕਿੰਨੇ ਦਿਨ ਦੀ? ਕਿਹੜੇ ਚੀਫ ਇੰਜੀਨੀਅਰ ਨਾਲ?
ਔਰ ਸਰ, ਉਹਨਾਂ ਦਾ ਕਹਿਣਾ ਸੀਗਾ, ਅਸੀਂ ਜਦੋਂ ਸਵਾਲ ਪੁੱਛਿਆ ਉਹਨਾਂ ਨੂੰ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਮੈਡਮ, ਇੱਦਾਂ ਦਾ ਕੋਈ ਜਿਹੜਾ ਟੈਂਡਰ ਅਲਾਟ ਨਹੀਂ ਹੋਇਆ ਔਰ ਨਾ ਹੀ ਕੋਈ ਡਾਕੂਮੈਂਟੇਸ਼ਨ ਹੋਈ ਹੈ, ਜਦ ਕਿ ਸਰ ਸਾਡੇ ਕੋਲ ਪ੍ਰੂਫ ਹੈ, ਜਿਹੜਾ ਐਗਰੀਮੈਂਟ ਹੋਇਆ ਹੈ, ਉਹ ਹੋਇਆ 4 ਫਰਵਰੀ 2025 ਦੇ ਵਿੱਚ, ਜਿਹੜਾ ਔਨ ਰਿਕਾਰਡ ਡਾਕੂਮੈਂਟ ਇਸ ਵੇਲੇ ਮੇਰੇ ਹੱਥ ਦੇ ਵਿੱਚ ਹੈ ਔਰ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਕਿ in SPK Allied Works Division, Shahpur Kandi Township, on behalf of Chief Engineer, Dam Water Resources Department, Punjab, Shahpur Kandi Township, ਉਹਨਾਂ ਦੇ ਬਿਹਾਫ ਤੇ ਇਹ ਸਭ ਹੋਇਆ। ਸੋ ਉਹ ਕਹਿ ਰਹੇ ਨੇ
ਟੈਂਡਰ ਕਿਸ ਚੀਜ਼ ਦਾ ਹੋਇਆ ਹੈ?
ਟੈਂਡਰ ਸਰ ਇਹ ਹੋਇਆ, ਐਕਸਕੇਵੇਟਿਡ ਮਟੀਰੀਅਲ ਜਿਹੜਾ ਹੈ ਉਹ ਜਿਹੜਾ ਵੇਚਿਆ ਜਾ ਰਿਹਾ ਹੈ, 5.5 ਰੁਪਏ ਚ ਵੇਚਿਆ ਜਾ ਰਿਹਾ।
ਕਿਲੋ?
5.5 ਰੁਪਏ ਦੇ ਵਿੱਚ ਉਹ ਵੇਚਿਆ ਜਾ ਰਿਹਾ ਔਰ ਉਹ
5.5 ਰੁਪਏ ਕੇਜੀ, ਪਰ ਕੇਜੀ?
ਪਰ ਕਿਊਬਿਕ ਫੀਟ ਸਰ।
ਅੱਛਾ, ਕਿਹੜਾ ਮਟੀਰੀਅਲ, ਕਿਹੜੇ ਦੀ ਗੱਲ ਕਰਦੇ ਸੀ? ਕੀ ਕੀ ਮਟੀਰੀਅਲ? ਕੀ
ਐਕਸਕੇਵੇਟਿਡ ਮਟੀਰੀਅਲ ਦੀ ਸਰ ਮੈਂ ਗੱਲ ਕਰ ਰਹੀ ਹਾਂ ਇੱਥੇ। ਹਾਂਜੀ, ਐਦਾਂ ਤੇ RBM ਦਾ ਜਿਹੜਾ ਰੇਟ ਹੈ ਉਹ 5 ਰੁਪਏ ਹੀ ਹੈ, ਜਿਹੜਾ ਐਕਸਕੇਵੇਟਿਡ ਹੈ ਉਹਨੂੰ 5 ਰੁਪਏ ਕਿਉਂ ਲਗਾਇਆ ਜਾ ਰਿਹਾ? ਜਦੋਂ ਪਹਿਲਾਂ ਸਰਕਾਰ ਦੇ ਵਿੱਚ ਟੈਂਡਰ ਹੋਇਆ ਸੀਗਾ ਉਹ 13.5 ਰੁਪਏ ਸੀਗਾ, ਫਿਰ ਉਹਨੂੰ ਘਟਾ ਕੇ ਉਹਦਾ ਜਿਹੜਾ ਪ੍ਰਾਈਸ ਰੇਟ ਹੈ ਉਹਦੀ ਵੈਲਿਊ 5.5 ਰੁਪਏ ਦੇ ਵਿੱਚ ਸਰ ਕਿੱਦਾਂ ਕੀਤੀ ਗਈ ਹੈ?
ਮੈਂ ਪਤਾ ਕਰਦਾ ਹਾਂ। ਤੁਸੀਂ ਇਹਦੀ ਕਾਪੀ ਮੈਨੂੰ ਭੇਜ ਦੋਗੇ?
ਔਰ ਸਰ ਮੇਰਾ ਇੱਕ ਸਵਾਲ ਸਰ, ਇੱਕ ਸਵਾਲ ਮੇਰਾ ਹੋਰ ਹੈ ਤੁਹਾਨੂੰ ਕਿ ਇਹਦੇ ਵਿੱਚ ਸਰਕਾਰ ਨੂੰ ਜਿਹੜਾ ਲਾਸ ਹੋਇਆ ਹੈ ਉਹ 25 ਕਰੋੜ ਰੁਪਏ ਦਾ ਹੋਇਆ ਹੈ।
ਚਲੋ ਮੈਂ ਪਤਾ ਕਰਦਾ ਨਾ ਸਾਰਾ।
ਇਹ ਔਨ ਰਿਕਾਰਡ ਜਿਹੜਾ ਹੈ ਉਹ ਪੇਪਰਾਂ ਦੇ ਵਿੱਚ ਜਿਹੜਾ ਹੈ ਉਹ ਗਬਨ ਹੋਇਆ ਹੈ, ਕਿੰਨੇ ਦਾ?
ਆਹ ਤੁਹਾਨੂੰ ਹੈ ਤਾਂ
25 ਕਰੋੜ ਦਾ।
ਮੈਡਮ, ਮੈਨੂੰ ਪਤਾ ਕਰਨ ਦੇਣਾ, ਮੈਂ ਤੁਹਾਨੂੰ ਦੱਸਾਂ। ਆਹ ਜਿਹੜਾ ਡਾਕੂਮੈਂਟ ਤੁਹਾਡੇ ਕੋਲੇ ਹੈ, ਤੁਸੀਂ ਭੇਜ ਸਕੋਗੇ ਮੈਨੂੰ ਜਰਾ? ਵੈਸੇ ਤਾਂ ਚਲੋ ਮੈਂ ਪੁੱਛ ਵੀ ਲੈਣਾ। 5 ਫਰਵਰੀ ਦੱਸਿਆ ਤੁਸੀਂ?
ਹਾਂਜੀ ਸਰ, ਇਹ 5 4 ਫਰਵਰੀ ਨੂੰ ਜਿਹੜਾ ਇਹਦੀ ਡਾਕੂਮੈਂਟੇਸ਼ਨ ਹੋ ਚੁੱਕੀ ਹੈ, ਪਰ ਤੁਹਾਡੇ ਚੀਫ ਇੰਜੀਨੀਅਰ ਸਾਹਿਬ ਹੁਣੀ ਕਹਿ ਰਹੇ ਨੇ ਕਿ ਜਿਹੜਾ ਇਹ ਡਾਕੂਮੈਂਟੇਸ਼ਨ ਕੋਈ ਨਹੀਂ ਹੋਈ, ਏਦਾਂ ਦਾ ਟੈਂਡਰ ਕੋਈ ਅਲਾਟ ਨਹੀਂ ਹੋਇਆ।
4 ਚਲੋ ਮੈਂ ਪਤਾ ਕਰਦਾ। ਮੈਂ ਕਰਦਾ ਪਤਾ।
ਸਰ, ਕੀ ਕਾਰਵਾਈ ਕੀ ਕੀਤੀ ਜਾਏਗੀ, ਮੈਂ ਪੁੱਛਣਾ ਚਾਹਾਂਗੀ ਤੁਹਾਨੂੰ।
ਪਹਿਲਾਂ ਪਤਾ ਤਾਂ ਕਰ ਲੈਣਾ, ਫੇਰ ਹੀ ਕਾਰਵਾਈ ਦੀ ਗੱਲ ਕਰਾਂਗੇ ਨਾ। ਮੈਂ ਕਰਾਂਗਾ ਕਾਰਵਾਈ, ਪਹਿਲਾਂ ਪਤਾ ਕਰਾਂ ਮੈਂ ਸਾਰਾ।
ਸਰ, ਤੁਹਾਡੇ ਧਿਆਨ 'ਚ ਮੈਟਰ ਨਹੀਂ ਹੈ ਇਹ?
ਨਹੀਂ, ਮੇਰੇ ਧਿਆਨ ਦੇ ਵਿੱਚ ਨਹੀਂ ਹੈ ਕੋਈ। ਹੁਣ ਦੇਖੋ, ਟੈਂਡਰ ਲੱਗਦੇ ਨੇ।
ਸਰ, ਤੁਸੀਂ ਮੰਨ ਸਕਦੇ ਹੋ ਕਿ 40 ਤੋਂ 50 ਕਰੋੜ ਜਿਹੜਾ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਰੈਵਨਿਊ ਲਾਸ ਹੋ ਚੁੱਕਿਆ?
ਮੈਡਮ, ਦੇਖੋ, ਗੱਲ ਸੁਣੋ, ਟੈਂਡਰ ਹੁਣ ਮਹਿਕਮਾ ਐਡਾ ਵੱਡਾ ਹੈ, ਟੈਂਡਰ ਲੱਗਦੇ ਨੇ, ਹਰ ਇੱਕ ਚੀਜ਼ ਦਾ ਕੋਈ ਧਿਆਨ ਚ ਵੀ ਨਹੀਂ ਹੁੰਦੀ। ਮੈਨੂੰ ਪਤਾ ਕਰਨ ਦੇ, ਮੈਂ ਕਰਦਾ ਪਤਾ, ਜੇ ਜੋ ਵੀ ਇਹਦੇ ਚ ਗਲਤ ਹੋਇਆ ਤਾਂ ਉਹਨੂੰ ਸਜ਼ਾ ਦੇਵਾਂਗੇ ਅਸੀਂ।
ਜੀ ਜੀ, ਠੀਕ ਹੈ sir, thank you sir.
So mining ਮੰਤਰੀ ਕਹਿ ਰਹੇ ਨੇ ਕਿ ਜੋ ਵੀ ਇਹਨਾਂ ਵਿੱਚ ਇਨਵੋਲਵ ਹੋਏਗਾ, ਉਹਨਾਂ ਦੇ ਖਿਲਾਫ ਐਕਸ਼ਨ ਜ਼ਰੂਰ ਲਿੱਤਾ ਜਾਵੇਗਾ। ਮੇਰੇ ਧਿਆਨ ਦੇ ਵਿੱਚ ਫਿਲਹਾਲ ਇੱਦਾਂ ਦਾ ਕੋਈ ਮੈਟਰ ਨਹੀਂ ਹੈ, ਪਰ ਜੇਕਰ ਹੁੰਦਾ ਤਾਂ ਮੈਂ ਜ਼ਰੂਰ ਕਾਨੂੰਨੀ ਜਿਹੜੀ ਕਾਰਵਾਈ ਉਹ ਜ਼ਰੂਰ ਕਰਾਂਗਾ। ਹੁਣ ਦੇਖਣਾ ਇਹ ਹੋਏਗਾ ਕਿ ਇਸ ਮਾਮਲੇ ਦੇ ਉੱਤੇ ਕੌਣ-ਕੌਣ ਫੜਿਆ ਜਾਂਦਾ ਹੈ, ਕਿਸ-ਕਿਸ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਹੁਣ ਗੱਲ ਕਰਾਂਗੇ ਐਸਆਈ ਕੁਲਵਿੰਦਰ ਸਿੰਘ ਹੁਣਾਂ ਦੇ ਨਾਲ ਕਿ ਉਹ ਇਸ ਮਾਮਲੇ ਤੇ ਕੀ ਕਹਿੰਦੇ ਨੇ।
ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਐਸਸੀ ਸਾਹਿਬ ਗੱਲ ਕਰ ਰਹੇ, ਕੁਲਵਿੰਦਰ ਸਰ?
ਹਾਂਜੀ ਹਾਂਜੀ, ਮੈਂ ਕੁਲਵਿੰਦਰ ਸਿੰਘ ਬੋਲ ਰਿਹਾ ਜੀ।
ਹਾਂਜੀ ਸਰ, ਮੈਂ ਮਹਿਕ ਰੰਧਾਵਾ ਗੱਲ ਕਰ ਰਹੀ ਹਾਂ KRT News Network ਤੋਂ।
ਹਾਂਜੀ ਹਾਂਜੀ।
ਹਾਂਜੀ ਸਰ, ਮੇਰਾ ਇੱਕ ਸਵਾਲ ਸੀਗਾ।
ਹਾਂਜੀ ਹਾਂਜੀ।
ਕਿ ਜਿਹੜਾ ਸ਼ਾਹਪੁਰ ਕੰਡੀ ਜਿਹੜਾ ਪ੍ਰੋਜੈਕਟ ਸੀਗਾ, ਉਹਦੇ ਵਿੱਚ ਐਕਸਕੇਵੇਟਿਡ ਮਟੀਰੀਅਲ ਜਿਹੜਾ ਹੈ ਉਹ 5.60 ਪੈਸੇ ਦੇ ਵਿੱਚ ਉਸਨੂੰ ਵੇਚਿਆ ਜਾ ਰਿਹਾ ਔਰ ਇਹਦੇ ਵਿੱਚ ਜਿਹੜਾ ਗੈਪ ਹੈ ਉਹ ਕਾਫੀ ਜ਼ਿਆਦਾ ਹੈ, ਜਦ ਕਿ ਪੇਪਰਸ ਦੇ ਵਿੱਚ ਜਿਹੜਾ ਉਹ ਰਿਜ਼ਰਵ ਪ੍ਰਾਈਸ ਹੈ ਉਹਦੇ ਥੱਲੇ ਨਹੀਂ ਜਾ ਸਕਦਾ, 12.5 ਰੁਪਏ ਤੋਂ ਥੱਲੇ, ਪਰ ਫਿਰ ਉਹਨੂੰ 5.60 ਪੈਸੇ ਦੇ ਵਿੱਚ ਸਰ ਵੇਚਿਆ ਜਾ ਰਿਹਾ ਹੈ।
ਨਹੀਂ ਮੈਡਮ, ਉਹ ਜਿਹੜਾ ਗਵਰਨਮੈਂਟ ਪ੍ਰਾਈਸ ਹੈ ਨਾ ਜੀ, ਹੁਣ 5.50 ਹੀ ਹੈ। ਜਿਹੜੀ ਆਪਾਂ ਸਲਾਰੀ ਖੱਡ ਦੇ ਸਾਰੇ ਟੈਂਡਰ ਲਾਏ ਆ, ਉਹ 5 ਰੁਪਏ ਤੇ ਲੱਗੇ ਹੋਏ ਆ, 5.50 ਤੇ।
ਜੀ ਜੀ, ਅੱਛਾ।
ਹਾਂਜੀ ਹਾਂਜੀ, ਇਸ ਕਰਕੇ ਗਵਰਨਮੈਂਟ ਦਾ ਰੇਟ ਜਿਹੜਾ ਰਿਵਾਈਜ਼ ਹੋ ਗਿਆ ਸੀ, ਉਹ ਫਿਰ 5.50 ਤੇ ਆ ਗਿਆ ਹੋਇਆ ਜੀ ਹੁਣ ਰੇਟ।
ਸਰ, ਜਦੋਂ ਇਹਨੂੰ ਡੰਪ ਕੀਤਾ ਜਾਂਦਾ, ਟਰਾਂਸਪੋਰਟੇਸ਼ਨ 'ਚ ਹੀ ਆਲਰੇਡੀ ਇੰਨਾ ਜਿਹੜਾ ਪੈ ਜਾਂਦਾ ਖਰਚਾ, ਤੇ ਫਿਰ ਇਹਨੂੰ ਇੰਨੇ ਘੱਟ ਪ੍ਰਾਈਸ 'ਚ, ਪਹਿਲਾਂ ਤੇ 13.5 ਸੀਗਾ, ਫਿਰ ਹੁਣ
13.5 ਚ ਆਉਂਦਾ ਨਹੀਂ ਨਾ ਜੀ ਕੋਈ, ਲੈ ਨਹੀਂ, ਉਹ ਬਾਰ ਬਾਰ ਟੈਂਡਰ ਲਾਣੇ ਪੈਂਦੇ ਨੇ।
ਸਰ, ਤੁਹਾਡੇ ਐਕਸੀਅਨ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਕੋਈ ਡਾਕੂਮੈਂਟੇਸ਼ਨ, ਚੀਫ ਇੰਜੀਨੀਅਰ ਸਾਹਿਬ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਵੀ ਕਿਹਾ ਕਿ ਕੋਈ ਡਾਕੂਮੈਂਟੇਸ਼ਨ ਜਿਹੜਾ ਉਹ ਰੈਡੀ ਨਹੀਂ ਹੋਇਆ ਔਰ ਕੋਈ ਇੱਦਾਂ ਦਾ ਟੈਂਡਰ ਅਲਾਟ ਨਹੀਂ ਹੋਇਆ, ਜਦ ਕਿ ਪੇਪਰਸ ਦੇ ਵਿੱਚ ਲਿਖਿਆ ਹੋਇਆ ਸਾਫ਼ ਸ਼ਬਦਾਂ ਦੇ ਵਿੱਚ 4 ਫਰਵਰੀ 2025 ਨੂੰ ਬਿਹਾਫ ਆਫ ਚੀਫ ਇੰਜੀਨੀਅਰ, ਉਹਨਾਂ ਦੇ ਬਿਹਾਫ ਤੇ ਇਹ ਟੈਂਡਰ ਜਿਹੜਾ ਅਲਾਟ ਹੋ ਗਿਆ ਔਰ ਨੋਟਰੀ ਦੀ ਸਟੈਂਪ ਹੈ ਇਸ ਤੇ ਬਕਾਇਦਾ, ਐਗਜ਼ੀਕਿਊਟਿਵ ਜਿਹੜੇ ਇੰਜੀਨੀਅਰ ਨੇ ਐਕਸੀਅਨ ਸਾਹਿਬ, ਉਹਨਾਂ ਦੇ ਸਾਈਨ ਨੇ ਇੱਥੇ।
ਅੱਛਾ ਜੀ।
ਤੇ ਸਰ, ਤੁਹਾਡੇ ਧਿਆਨ 'ਚ ਹੋਏਗਾ, ਇੰਨਾ ਵੱਡਾ ਮਤਲਬ ਇਹ ਸਕੈਮ ਹੋ ਗਿਆ, ਘੋਟਾਲਾ ਹੋ ਗਿਆ, ਮਤਲਬ ਤੁਸੀਂ ਜਿਹੜਾ ਟੈਂਡਰ ਵਿਕਣਾ ਸੀਗਾ 42 ਕਰੋੜ ਦੇ ਆਸ-ਪਾਸ, ਉਹ ਵਿਕ ਗਿਆ 17 ਕਰੋੜ 79 ਹਜ਼ਾਰ, ਉਹ ਸੌਰੀ, 17 ਕਰੋੜ 79 ਲੱਖ 62 ਹਜ਼ਾਰ 400 ਰੁਪਏ ਦੇ ਵਿੱਚ। ਇੰਨਾ ਵੱਡਾ ਗੈਪ।
ਨਹੀਂ ਹੈ, ਘੋਟਾਲਾ ਨਹੀਂ ਹੈ ਕੋਈ ਮੈਡਮ, ਤੁਹਾਨੂੰ ਮੈਂ ਗਲਤ, ਕੋਈ ਘੋਟਾਲਾ ਨਹੀਂ ਹੈਗਾ।
ਅੱਛਾ, ਘੋਟਾਲਾ ਨਹੀਂ ਹੈਗਾ।
ਹਾਂ, ਨਹੀਂ ਨਹੀਂ, ਕੋਈ ਘੋਟਾਲਾ ਨਹੀਂ, ਉਹ ਤਾਂ ਚੱਕ ਹੀ ਨਹੀਂ ਰਿਹਾ ਜੀ। ਜੇ ਤੁਹਾਡੇ ਕੋਲ ਟੈਂਡਰ ਹੈਗੇ ਆ, ਤੁਸੀਂ ਪਵਾ ਦਿਓ। ਜੇ ਤੁਹਾਡੇ ਕੋਲ ਲੱਗਦਾ ਹੈਗਾ ਕਿ ਕੋਈ ਬੰਦੇ ਚੁੱਕਦੇ ਆ, ਤੁਸੀਂ ਪਵਾ ਦਿਓ। ਅਸੀਂ ਤਾਂ ਹੁਣ ਵੀ ਟੈਂਡਰ ਲਾਏ ਨੇ, ਹੋਰ ਵੀ ਟੈਂਡਰ ਲਾਏ ਹੋਏ ਜੀ, ਉਹ 'ਚ ਸਾਡੇ ਰੇਟ ਵੱਧ ਪਵਾ ਦਿਓ, ਕੋਈ ਲੈਂਦਾ ਨਹੀਂ ਨਾ ਜੀ, ਗੱਲ ਤਾਂ ਹੈ।
ਫਿਰ ਸਰ, ਡਾਕੂਮੈਂਟੇਸ਼ਨ ਦੇ ਬਾਰੇ ਕਿਉਂ ਕਿਹਾ ਗਿਆ ਕਿ ਕੋਈ ਡਾਕੂਮੈਂਟੇਸ਼ਨ ਨਹੀਂ ਹੋਇਆ?
ਡਾਕੂਮੈਂਟੇਸ਼ਨ ਮਤਲਬ?
ਔਰ ਇਹਦੇ ਦੇ ਵਿੱਚ ਤੇ ਸਰ ਠੀਕ ਹੈ, ਤੁਸੀਂ ਕਹਿੰਦੇ ਕਿ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ, ਕੋਈ ਘੋਟਾਲਾ ਨਹੀਂ ਹੈ, ਫਿਰ ਇਹ 'ਚ ਰਿਜ਼ਰਵ ਪ੍ਰਾਈਸ ਤੋਂ ਥੱਲੇ ਕਿੱਦਾਂ ਚੱਲ ਗਿਆ? ਡਾਕੂਮੈਂਟਸ ਦੇ ਵਿੱਚ ਤੇ ਰਿਜ਼ਰਵ ਪ੍ਰਾਈਸ ਜਿਹੜਾ 12.5, ਇਹਦੇ ਤੋਂ ਥੱਲੇ ਤੇ ਜਾ ਨਹੀਂ ਸਕਦਾ।
ਰਿਜ਼ਰਵ ਪ੍ਰਾਈਸ ਇਸ ਤਰ੍ਹਾਂ ਮੈਡਮ, ਰਿਜ਼ਰਵ ਪ੍ਰਾਈਸ ਹੁਣ ਚੇਂਜ ਹੋ ਗਿਆ ਸੀ ਕਿਉਂਕਿ ਨਹੀਂ ਵਿਕੇ ਸਾਡੇ ਜਿਹੜੇ ਮਾਲ ਸੀ ਨਾ ਜੀ, ਇਸ ਕਰਕੇ ਰਿਜ਼ਰਵ ਪ੍ਰਾਈਸ ਚੇਂਜ ਹੋ ਗਿਆ।
ਫਿਰ ਇਹਦੇ 'ਚ ਚੇਂਜ ਹੋ ਗਿਆ।
ਹਾਂਜੀ, ਹੁਣ ਗਵਰਨਮੈਂਟ ਦਾ ਹੁਣ ਨਹੀਂ, ਗਵਰਨਮੈਂਟ ਦਾ ਹੁਣ ਵੀ ਜਿਹੜਾ ਰਿਜ਼ਰਵ ਪ੍ਰਾਈਸ ਹੈ ਨਾ ਜੀ, ਉਹ 5.5 ਰੁਪਏ ਹੀ ਹੈ।
5.60 ਪੈਸੇ ਹੋ ਗਿਆ। ਅੱਛਾ।
ਹਾਂਜੀ ਹਾਂਜੀ।
ਤੇ ਸਰ, ਜਿਹੜਾ ਮਾਲ ਵਿਕਣਾ ਸੀਗਾ 42 ਕਰੋੜ ਦਾ, ਉਹ ਵੇਚਤਾ ਸਰਕਾਰੀ ਮੁਲਾਜ਼ਮਾਂ ਨੇ 17 ਕਰੋੜ ਦਾ।
ਨਹੀਂ ਮੈਡਮ,
ਮਤਲਬ ਤੁਸੀਂ ਪੰਜਾਬ ਸਰਕਾਰ ਨੂੰ ਤਾਂ ਫਿਰ ਲੋਸ ਹੋ ਗਿਆ ਨਾ।
ਨਹੀਂ ਮੈਡਮ, ਵਿਕ ਹੀ ਨਹੀਂ ਰਿਹਾ ਜੀ ਮਾਲ ਤਾਂ। ਜੇ ਸਾਨੂੰ ਕੀ, ਸਾਡੇ ਨੂੰ ਤਾਂ 18 ਰੁਪਏ ਵਿਕ ਜੇ ਜੀ, ਆਪਾਂ ਨੂੰ ਕੀ ਪ੍ਰੋਬਲਮ ਹੈ ਜੀ? ਵਿਕਦਾ ਪਰ ਚੱਕਿਆ ਨਹੀਂ ਜੀ ਕਿਸੇ ਨੇ।
ਜੀ।
ਪਹਿਲਾਂ ਵੀ ਕੋਈ 18 ਰੁਪਏ ਰੇਟ ਵੀ ਆਇਆ ਸੀ, ਉਹ ਚੁੱਕਿਆ ਹੀ ਨਹੀਂ।
ਸਰ, ਤੁਹਾਡੇ ਚੀਫ ਇੰਜੀਨੀਅਰ ਸਾਹਿਬ ਕਹਿੰਦੇ ਕਿ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ, ਟੈਂਡਰ ਅਲਾਟ ਨਹੀਂ ਹੋਇਆ, ਕੋਈ ਸਟੈਂਪ ਨਹੀਂ ਹੈ, ਕੋਈ ਸਾਈਨ ਨਹੀਂ ਹੈਗੇ, ਪਰ ਇਹ ਤੇ ਬਕਾਇਦਾ ਸਾਡੇ ਕੋਲ ਪ੍ਰੂਫ ਹੈ ਹਰ ਚੀਜ਼ ਦਾ।
ਦਿਖਾ ਦਿਓ ਮੈਡਮ ਹੁਣ ਇਸ ਤਰ੍ਹਾਂ, ਮੈਨੂੰ ਮੋਬਾਈਲ ਤੇ ਤਾਂ ਪਤਾ ਨਹੀਂ ਲੱਗਦਾ ਜੀ, ਪ੍ਰੂਫ ਹੈ ਤਾਂ ਕੋਈ ਮੇਰੇ
ਤੇ ਸਰ, ਜੇ ਇੱਦਾਂ ਦੀ ਕੋਈ ਗੱਲਬਾਤ ਹੋਏਗੀ ਤੇ ਕੋਈ ਕਾਰਵਾਈ ਕੀਤੀ ਜਾਏਗੀ ਜਿਹੜੇ ਇਨਵੋਲਵ ਨੇ ਇਹਨਾਂ 'ਚ?
ਨਹੀਂ ਮੈਡਮ, ਹੈ ਹੀ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ।
ਅੱਛਾ, ਇਸ ਤਰ੍ਹਾਂ ਦੀ ਕੋਈ ਗੱਲਬਾਤ
ਕੋਈ ਗੱਲ ਨਹੀਂ ਜੀ, ਹਾਂ ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਠੀਕ ਹੈ ਸਰ।
ਗਵਰਨਮੈਂਟ ਦੇ ਜੋ ਰੇਟ ਉਹਦੇ ਹਿਸਾਬ
ਹਾਂਜੀ, ਪਰ ਸਰ ਇਹ ਤੇ 5.60 ਪੈਸੇ ਹੈ ਨਾ ਪਰ ਕਿਊਬਿਕ ਫਿਟ ਦੇ ਹਿਸਾਬ ਦੇ ਨਾਲ ਵੇਚਿਆ ਗਿਆ ਇਸ ਨੂੰ 5.60। ਹਾਂਜੀ। ਤੇ ਕਿਆ ਪੰਜਾਬ ਸਰਕਾਰ ਨੂੰ ਰੈਵਨਿਊ ਲਾਸ ਨਹੀਂ ਹੋਇਆ 50 ਤੋਂ 60 ਕਰੋੜ ਦਾ?
ਨਹੀਂ ਮੈਡਮ, ਕੋਈ ਲੈ ਨਹੀਂ ਰਿਹਾ ਜੀ, ਤਾਂ ਹੀ ਹੈ ਤਦ ਹੀ ਤਾਂ ਹੁਣ। ਅਦਰਵਾਈਜ਼ ਜੇ ਮੇਰੀ ਗੱਲ ਸੁਣੋ ਕਿ 13.5 ਰੁਪਏ ਨੂੰ ਕੋਈ ਮਾਲ ਲਏ ਤਾਂ ਗੌਰਮੈਂਟ ਕੋਈ ਰੇਟ ਘਟਾਊਗੀ ਜੀ? ਗੌਰਮੈਂਟ ਨੇ ਆਪਣਾ ਰਿਜ਼ਰਵ ਪ੍ਰਾਈਸ ਘਟਾਇਆ, ਇਸੇ ਕਰਕੇ ਘਟਾਇਆ ਹੋਇਆ ਨਾ ਜੀ। ਹੁਣ ਜਿਹੜੇ ਨਵੇਂ ਟੈਂਡਰ ਲੱਗਦੇ ਨੇ ਸਾਰੇ 5.50 ਦੇ ਲੱਗ ਰਹੇ ਨੇ।
ਰਿਜ਼ਰਵ ਪ੍ਰਾਈਸ ਤੁਸੀਂ ਕਹਿ ਰਹੇ ਹੋ ਘਟਾਇਆ ਨਾ, ਰਿਜ਼ਰਵ ਪ੍ਰਾਈਸ ਤੇ ਡਾਕੂਮੈਂਟ 'ਚ 12.5, ਉਸ ਤੋਂ ਥੱਲੇ ਤੁਸੀਂ ਜਾ ਨਹੀਂ ਸਕਦੇ, ਫਿਰ 5.5 ਸਰ ਕਿੱਦਾਂ ਚੱਲ ਗਿਆ 5.60 ਪੈਸੇ?
ਨਹੀਂ ਮੈਡਮ, ਮੈਂ ਉਹੀ ਤਾਂ ਕਹਿ ਰਿਹਾ ਨਾ ਜੀ, ਉਹ ਅਸਲ ਵਿੱਚ ਰਿਜ਼ਰਵ ਪ੍ਰਾਈਸ ਹੀ ਘੱਟ ਹੈ ਹੁਣ।
ਸਰ ਰਿਜ਼ਰਵ ਪ੍ਰਾਈਸ ਦੇਖੋ ਮਿਨੀਮਮ ਇੰਨਾ ਨਾ, ਮਿਨੀਮਮ ਤੇ 12.5 ਹੀ ਹੈ, ਤਾਂ ਫਿਰ ਉਸ ਤੋਂ ਥੱਲੇ ਨਹੀਂ ਸਰ ਜਾ ਸਕਦਾ ਨਾ, ਮੇਰੇ ਕਹਿਣ ਦਾ ਮਤਲਬ ਹੈ।
ਮੈਡਮ ਫਿਰ ਦਫ਼ਤਰ ਮੇਰੇ ਬੰਦਾ ਭੇਜ ਦਿਓ ਜੀ, ਜੇ ਕੋਈ ਇੱਦਾਂ ਦੀ ਗੱਲ ਹੈ ਤਾਂ ਹੁਣ ਮੈਂ ਫੋਨ ਤੇ।
ਮੈਂ ਉਹੀ ਤੁਹਾਨੂੰ ਕਹਿ ਰਹੀ ਨਾ, ਡਾਕੂਮੈਂਟਸ ਦੇ ਵਿੱਚ ਸਰ ਰਿਜ਼ਰਵ ਪ੍ਰਾਈਸ ਤੇ ਮਿਨੀਮਮ ਹੀ 12.5 ਹੈ, 12.30।
ਮੈਡਮ ਉਹੀ ਕਹਿ ਰਿਹਾ ਨਾ ਜੀ, ਗੌਰਮੈਂਟ ਨੇ ਰਿਜ਼ਰਵ ਪ੍ਰਾਈਸ ਘਟਾਤਾ ਹੋਇਆ, ਤੁਹਾਡੇ ਕੋਲ ਡਾਕੂਮੈਂਟਸ ਨਹੀਂ ਹੈਗੇ, ਤੁਹਾਨੂੰ ਪ੍ਰੋਵਾਈਡ ਕਰ ਦਾਂਗੇ ਜੇ ਤੁਹਾਡੇ ਕੋਲ ਨਹੀਂ ਹੈਗੇ।
ਸਰ ਡਾਕੂਮੈਂਟ ਦੇ ਵਿੱਚ ਹੀ ਮਿਨੀਮਮ ਤੁਸੀਂ 12.5 ਤੋਂ ਥੱਲੇ ਨਹੀਂ ਜਾ ਸਕਦੇ, ਤੁਸੀਂ 5.5 ਕਿਵੇਂ ਵੇਚਤਾ? ਮੇਰੇ ਕਹਿਣ ਦਾ ਉਹ ਮਤਲਬ ਹੈ ਸਰ, ਤੁਸੀਂ ਸਮਝੋ ਨਾ ਪੁਆਇੰਟ ਨੂੰ, ਕਮ ਟੂ the point. ਮੈਂ ਕਹਿ ਰਹੀ ਹਾਂ 12.5 ਤੋਂ ਥੱਲੇ ਸਰ ਕਿਵੇਂ ਚੱਲ ਜਾ ਸਕਦਾ ਹੈ, ਜਦੋਂ ਮਿਨੀਮਮ ਜਿਹੜਾ ਰਿਕਾਰਡ ਹੈ ਕਿ ਰਿਜ਼ਰਵ ਪ੍ਰਾਈਸ ਤੋਂ ਥੱਲੇ ਨਹੀਂ ਜਾ ਸਕਦਾ, ਫਿਰ ਤੁਸੀਂ ਸਭ 5.60 ਪੈਸੇ 'ਚ ਸਰ ਕਿੱਦਾਂ ਵੇਚ ਸਕਦੇ ਹੋ?
ਤੇ ਮੈਡਮ ਮੈਨੂੰ ਡਾਕੂਮੈਂਟ ਦੇਖ ਲੈਣ ਦਿਓ ਨਹੀਂ, ਮੇਰੇ ਕੋਲ ਡਾਕੂਮੈਂਟ ਨਹੀਂ ਹੈਗੇ ਹੁਣ।
ਸਰ ਇਹਦੇ 'ਚ ਐਕਸੀਅਨ ਦੇ ਸਾਹਿਬ ਦੇ ਸਾਈਨ ਨੇ, ਚੀਫ ਇੰਜੀਨੀਅਰ ਸਾਹਿਬ ਦੇ ਸਾਈਨ ਨੇ, ਨੋਟਰੀ ਦੀ ਸਟੈਂਪ ਹੈ, ਤੇ ਤੁਹਾਡੇ ਕੋਲ ਡਾਕੂਮੈਂਟਸ ਨਹੀਂ ਹੈਗੇ।
ਤੁਸੀਂ ਮੈਨੂੰ WhatsApp ਕਰ ਦਿਓ ਜੀ, ਮੈਂ ਹੁਣ ਘਰ ਬੈਠਾ ਨਾ ਜੀ, ਦਫ਼ਤਰ ਥੋੜ੍ਹਾ ਜਿਹਾ।
ਠੀਕ ਹੈ sir, thank you very much sir.
Okay ਜੀ।
ਬੜੀ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਜਦੋਂ ਅਸੀਂ 8 ਫਰਵਰੀ 2025 ਨੂੰ ਥੋੜੇ ਦਿਨ ਪਹਿਲਾਂ ਹੀ ਕਾਲ ਕੀਤਾ ਚੀਫ ਇੰਜੀਨੀਅਰ ਸਾਹਿਬ ਸ਼ੇਰ ਸਿੰਘ ਹੁਣਾਂ ਨੂੰ, ਔਰ ਉਹਨਾਂ ਦਾ ਕਹਿਣਾ ਸੀ ਕਿ ma'am, as a responsible chief engineer ਮੈਂ ਗੱਲ ਕਰ ਰਿਹਾ, ਐਦਾਂ ਦਾ ਕੋਈ ਜਿਹੜਾ ਹੈ ਡਾਕੂਮੈਂਟ ਤਿਆਰ ਨਹੀਂ ਹੋਇਆ। ਪਹਿਲਾ ਝੂਠ, ਜਦ ਕਿ ਇਹ ਡਾਕੂਮੈਂਟ 4 ਫਰਵਰੀ 2025 ਨੂੰ ਤਿਆਰ ਹੋ ਚੁੱਕੇ। ਔਰ ਉਹਨਾਂ ਨੇ ਕਿਹਾ ਕਿ ਮਟੀਰੀਅਲ ਜਿਹੜਾ ਡੁੱਬ ਜਾਣਾ ਹੈ। ਮੈਂ ਪੁੱਛਣਾ ਚਾਹਾਂਗੀ, ਡੁੱਬ ਕਿਵੇਂ ਜਾਏਗਾ? ਕਿਉਂਕਿ ਜਿਹੜਾ ਮਟੀਰੀਅਲ ਹੈ, ਐਕਸਕੇਵੇਟਿਡ ਮਟੀਰੀਅਲ, ਉਹ ਤੇ ਆਲਰੇਡੀ ਦਰਿਆ ਦੇ ਕੰਢੇ ਪਿਆ। ਫਿਰ ਡਰ ਕਿਸ ਚੀਜ਼ ਦਾ? ਜਲਦਬਾਜ਼ੀ ਕਿਸ ਚੀਜ਼ ਦੀ ਹੈ ਇਸ ਨੂੰ ਵੇਚਣ ਦੀ? ਦੂਸਰਾ ਝੂਠ, ਉਹਨਾਂ ਨੂੰ ਇਸ ਟੈਂਡਰ ਦੇ ਬਾਰੇ ਕੋਈ ਜਾਣਕਾਰੀ ਨਹੀਂ। ਉਹ ਕਹਿ ਰਹੇ ਨੇ ਮੈਨੂੰ ਨਹੀਂ ਪਤਾ ਕਿ ਕੋਈ ਡਾਕੂਮੈਂਟ ਤਿਆਰ ਹੋਇਆ, ਜਦ ਕਿ ਬਕਾਇਦਾ ਇਸ ਟੈਂਡਰ ਦੇ ਉੱਤੇ ਡੇਟ ਮੈਂਸ਼ਨ ਹੈ, ਬਕਾਇਦਾ ਇਸ ਤੇ ਐਕਸੀਅਨ ਨਿਤਿਨ ਸੂਦ ਹੋਣਾਂ ਦੇ ਸਾਈਨ ਨੇ, ਜਿਹੜੇ ਕਿ ਐਗਜ਼ੀਕਿਊਟਿਵ ਇੰਜੀਨੀਅਰ ਨੇ, ਔਰ ਬਕਾਇਦਾ notary government of India the stamp ਹੈ ਇਸ ਪੇਪਰਸ ਤੇ। ਮੈਂ ਪੁੱਛਣਾ ਚਾਹਾਂਗੀ, ਆਖਿਰਕਾਰ ਕਿਸ ਦੀ ਸ਼ਹਿ ਤੇ ਐਡਾ ਵੱਡਾ ਘੁਟਾਲਾ ਕੀਤਾ ਗਿਆ ਔਰ ਇੱਕ ਨਿੱਜੀ ਕੰਪਨੀ ਨੂੰ ਫਾਇਦਾ ਪਹੁੰਚਾਉਣ ਦੇ ਲਈ ਤੁਸੀਂ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਦਿੱਤਾ? ਤੁਸੀਂ ਮੰਨ ਸਕਦੇ ਹੋ ਪੰਜਾਬ ਸਰਕਾਰ ਨੂੰ ਜਿਹੜਾ ਟੈਂਡਰ 42 ਕਰੋੜ ਚ ਜਾਣਾ ਸੀ, ਉਹ ਕਿੰਨੇ ਚ ਗਿਆ? ਮੈਂ ਤੁਹਾਨੂੰ ਦੱਸ ਦਿੰਦੀ, ਪੂਰੀ ਫਿਗਰ ਐਗਜ਼ੈਕਟ ਦੱਸ ਰਹੀ ਹਾਂ। 17 ਕਰੋੜ 79 ਲੱਖ 62,400 ਰੁਪਏ ਦੇ ਵਿੱਚ ਜਿਹੜਾ ਟੈਂਡਰ ਹੈ ਉਹ ਦੇ ਦਿੱਤਾ ਗਿਆ, ਜਿਹੜਾ ਕਿ ਟੈਂਡਰ 42 ਕਰੋੜ ਦੇ ਲਗਭਗ ਜਾਣਾ ਸੀਗਾ ਔਰ ਸਰਕਾਰ ਨੂੰ 40 ਤੋਂ 50 ਕਰੋੜ ਦੇ ਅਪਰੋਕਸੀਮੇਟਲੀ ਫਿਗਰ ਦੱਸ ਰਹੀ ਹਾਂ ਕਿ ਨੁਕਸਾਨ ਹੋਇਆ, ਲਾਸ ਹੋਇਆ। ਇੰਨਾ ਵੱਡਾ ਘੁਟਾਲਾ ਪੰਜਾਬ ਦੇ ਵਿੱਚ ਹੋ ਗਿਆ, ਪਰ ਕਿਸੇ ਨੂੰ ਕੰਨੀ ਖਬਰ ਨਹੀਂ ਹੈ। ਔਰ ਚੀਫ ਇੰਜੀਨੀਅਰ ਸਾਹਿਬ ਨੇ ਕਿਹਾ ਸੀ ਇਸੇ ਚੈਨਲ ਤੇ ਕਿ ਕੋਈ ਡਾਕੂਮੈਂਟੇਸ਼ਨ ਤਿਆਰ ਨਹੀਂ ਹੋਈ। As a responsible chief engineer ਗੱਲ ਕਰ ਰਿਹਾ ਔਰ ਉਹੀ ਰਿਸਪੌਂਸਿਬਲ ਚੀਫ ਇੰਜੀਨੀਅਰ ਸਾਹਿਬ ਨੂੰ ਮੈਂ ਪੁੱਛਣਾ ਚਾਹਾਂਗੀ ਕਿ ਆਖਿਰਕਾਰ ਇੰਜੀਨੀਅਰ ਸਾਹਿਬ, ਇੰਨਾ ਵੱਡਾ ਘੁਟਾਲਾ ਕਿਵੇਂ ਹੋ ਗਿਆ? ਤੁਸੀਂ ਕਹਿ ਰਹੇ ਸੀ ਕੋਈ ਡਾਕੂਮੈਂਟ ਨਹੀਂ ਹੈ, ਇਹ ਡਾਕੂਮੈਂਟ ਮੇਰੇ ਹੱਥ ਦੇ ਵਿੱਚ ਹੈ। ਤੁਸੀਂ ਕਹਿ ਰਹੇ ਸੀ ਕਿ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ, ਕੋਈ ਟੈਂਡਰ ਨਹੀਂ ਹੈ। ਇਹ ਟੈਂਡਰ ਜਿਹੜਾ, ਜਿਹਦੀ ਰਿਜ਼ਰਵ ਪ੍ਰਾਈਸ ਹੈ 12.5 ਰੁਪਏ ਮਿਨੀਮਮ, ਇਸ ਤੋਂ ਥੱਲੇ ਪ੍ਰਾਈਸ ਨਹੀਂ ਜਾ ਸਕਦਾ, ਪਰ ਇਸ ਨੂੰ 5.60 ਪੈਸੇ ਦੇ ਵਿੱਚ ਵੇਚਿਆ ਗਿਆ। ਆਖਿਰ ਕਿਉਂ ਇੰਨੀ ਜਲਦਬਾਜ਼ੀ ਕੀਤੀ ਗਈ? ਕਿਉਂ ਜਲਦਬਾਜ਼ੀ ਕੀਤੀ ਗਈ ਨੇ? ਇਹ ਸਵਾਲ ਪੁੱਛਦੇ ਹਾਂ।
KRT News Network, ਜਨਤਾ ਦੀ ਉਹ ਮਜ਼ਬੂਤ ਆਵਾਜ਼ ਜਿਹੜੀ ਜਨਤਾ ਦੇ ਹੱਕ ਦੀ ਗੱਲ ਕਰਦੀ ਹੈ, ਅੱਜ ਉਸੀ ਘੋਟਾਲੇ ਦਾ ਪਰਦਾਫਾਸ਼ ਕੀਤਾ ਹੈ। ਅੱਗੇ ਵੀ KRT News Network ਇਸ ਪੂਰੇ ਮਾਮਲੇ ਦੀ ਤਹਿ ਤੱਕ ਜਾਵੇਗਾ ਅਤੇ ਅਸੀਂ ਅਪੀਲ ਕਰਦੇ ਹਾਂ, ਇਸ ਘੋਟਾਲੇ ਦੇ ਵਿੱਚ ਜੋ ਵੀ ਇਨਵੋਲਵ ਨੇ, ਜੋ ਸਰਕਾਰੀ ਮੁਲਾਜ਼ਮ ਚਾਹੇ ਇਨਵੋਲਵ ਨੇ, ਉਹਨਾਂ ਦੇ ਉੱਪਰ ਉੱਚ ਪੱਧਰੀ ਵਿਜੀਲੈਂਸ ਅਤੇ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।